ਕਹਿਣ ਲੱਗੇ, ਕੋਈ ਵਪਾਰੀ ਹੈ, ਇਉਂ ਲੱਗਦਾ ਏ ਕਿ ਕਿਸੇ ਦੇਸ਼ ਦਾ ਰਾਜਕੁਮਾਰ ਵੀ ਹੋ ਸਕਦਾ ਏ। ਸੋਹਣਾ ਪਹਿਰਾਵਾ ਏ, ਬੜਾ ਸੁੰਦਰ ਨਜ਼ਰ ਆਉਂਦਾ ਏ। ਉਹਦੇ ਨਾਲ ਉਹਦਾ ਇੱਕ ਸੇਠ ਹੈ, ਜਿਹਦੇ ਹੱਥਾਂ ਦੇ ਵਿੱਚ ਇੱਕ ਪੋਟਲੀ ਹੈ ਤੇ ਸਾਨੂੰ ਤੇ ਇਉਂ ਲੱਗਦਾ ਏ ਉਸ ਪੋਟਲੀ ਦੇ ਵਿੱਚ ਕੋਈ ਕੀਮਤੀ ਖਜ਼ਾਨਾ ਹੋਵੇਗਾ। ਸ਼ੇਖ ਸੱਜਣ ਦੀਆਂ ਅੱਖਾਂ ਚਮਕੀਆਂ, ਕਹਿਣ ਲੱਗਾ, ਜਾਓ, ਉਸ ਯਾਤਰੂ ਨੂੰ ਸਤਿਕਾਰ ਸਹਿਤ ਲੈ ਕੇ ਆਓ, ਉਹਨਾਂ ਨੂੰ ਛਕਾਓ, ਪ੍ਰਸ਼ਾਦੇ ਪਾਣੀ ਦੀ ਸੇਵਾ ਕਰੋ ਔਰ ਪ੍ਰਸ਼ਾਦੇ ਦੇ ਵਿੱਚ ਦਵਾਈ ਮਿਲਾ ਦਿਓ, ਜ਼ਹਿਰ ਮਿਲਾ ਦਿਓ, ਖਾਣ ਦਾ ਕਰਕੇ ਉਹ ਮਰ ਜਾਣਗੇ। ਜਦੋਂ ਉਹ ਮਰ ਜਾਣਗੇ, ਉਹਨਾਂ ਦਾ ਸਾਜੋ ਸਮਾਨ ਆਪਾਂ ਲੁੱਟ ਲਵਾਂਗੇ। ਹਜ਼ੂਰ ਗੁਰੂ ਨਾਨਕ ਦੇਵ ਮਹਾਰਾਜ ਦਿਲਾਂ ਦੀਆਂ ਜਾਣਨ ਵਾਲੇ ਕਹਿਣ ਲੱਗੇ, ਮਰਦਾਨਿਆ, ਇਹਨਾਂ ਨੇ ਬੜਾ ਕੁਝ ਲੈ ਕੇ ਆਉਣਾ ਏ, ਪਰ ਆਪਾਂ ਛਕਣਾ ਨਹੀਂ। ਇਹਨਾਂ ਦੀ ਨੀਅਤ ਮਾੜੀ ਹੈ, ਆਪਾਂ ਇਹਨਾਂ ਨੂੰ ਸੁਧਾਰਨ ਵਾਸਤੇ ਆਏ ਆ, ਸਹੀ ਰਸਤੇ ਤੇ ਪਾਉਣ ਵਾਸਤੇ ਆਏ ਆ, ਇਸ ਕਰਕੇ ਕੁਝ ਛਕਣਾ ਨਹੀਂ।
ਮਾਤਾ ਜੀ, ਇੱਥੇ ਨਾ ਖੜੋ, ਅੱਗੇ ਲੰਘ ਜਾਓ ਜੀ।
ਆਏ ਨੇ, ਸਤਿਗੁਰਾਂ ਨੂੰ ਖਾਣ ਦੇ ਲਈ ਪੁੱਛਿਆ ਏ, ਪ੍ਰਸ਼ਾਦੇ ਪਾਣੀ ਦੇ ਲਈ ਪੁੱਛਿਆ, ਸਤਿਗੁਰਾਂ ਨੇ ਇਨਕਾਰ ਕਰ ਦਿੱਤਾ। ਪਹੁੰਚੇ ਨੇ ਸ਼ੇਖ ਸੱਜਣ ਦੇ ਕੋਲ।
ਬਹਿਣਾ ਵਾ, ਉਹ ਗਾਂਹ ਚੱਲ ਜਾ ਫਿਰ।
ਜਿਹੜਾ ਯਾਤਰੂ ਆਇਆ ਹੈ ਨਾ, ਜਿਹਦੇ ਬਾਰੇ ਅਸੀਂ ਤੁਹਾਨੂੰ ਦੱਸਦੇ ਪਏ ਆ, ਉਹ ਕੁਝ ਛਕਦਾ ਨਹੀਂ ਪਿਆ। ਕਹਿੰਦਾ, ਇੱਕ ਵਾਰ ਹੋਰ ਜਾ ਕੇ ਪੁੱਛੋ। ਕਹਿੰਦੇ, ਅਸੀਂ ਬੜਾ ਜ਼ੋਰ ਲਾਇਆ ਏ, ਪਰ ਹਰ ਵਾਰ ਉਹ ਛਕਣ ਤੋਂ ਨਾਂਹ ਕਰ ਦਿੰਦੇ ਨੇ। ਕਹਿੰਦੇ, ਕੋਈ ਗੱਲ ਨਹੀਂ, ਨਹੀਂ ਛਕਦੇ ਤੇ ਰਹਿਣ ਦਿਓ, ਰਾਤ ਸਿਰ ਤੇ ਹੈ, ਜਦੋਂ ਰਾਤ ਨੂੰ ਸੌਣਗੇ, ਆਪਾਂ ਹੌਲੀ ਜਿਹੀ ਇਹਨਾਂ ਨੂੰ ਜਾ ਕੇ ਕਤਲ ਕਰ ਦੇਵਾਂਗੇ, ਮਾਰ ਦੇਵਾਂਗੇ, ਇਹਨਾਂ ਤੋਂ ਜੋ ਕੁਝ ਵੀ ਹੈ ਲੁੱਟ ਲਵਾਂਗੇ। ਹਜ਼ੂਰ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਉਸ ਆਸ਼ਰਮ ਸਰਾਂ ਦੇ ਵਿੱਚ ਇੱਕ ਕਮਰੇ ਦੇ ਵਿੱਚ ਠਹਿਰਾ ਦਿੱਤਾ ਗਿਆ ਤੇ ਬਿਲਕੁਲ ਨਾਲ ਦੇ ਕਮਰੇ ਦੇ ਵਿੱਚ ਸ਼ੇਖ ਸੱਜਣ ਤੇ ਉਹਦੇ ਅਹਿਲਕਾਰ ਬੈਠ ਗਏ ਨੇ। ਇਸ ਕਰਕੇ ਕਿ ਜਦੋਂ ਸੌਣਗੇ, ਹੌਲੀ ਜਿਹੀ ਜਾਵਾਂਗੇ, ਇਹਨਾਂ ਨੂੰ ਮਾਰ ਕੇ ਇਹਨਾਂ ਦੇ ਕੋਲੋਂ ਸਭ ਕੁਝ ਲੁੱਟ ਲਵਾਂਗੇ। ਪਰ ਹਜ਼ੂਰ ਗੁਰੂ ਨਾਨਕ ਦੇਵ ਮਹਾਰਾਜ, ਅੱਜ ਕਈ ਪਹਿਰ ਰਾਤ ਗੁਜ਼ਰ ਗਈ ਹੈ। ਹਜ਼ੂਰ ਗੁਰੂ ਨਾਨਕ ਦੇਵ ਮਹਾਰਾਜ ਤੇ ਭਾਈ ਮਰਦਾਨਾ ਰੱਬ ਦੀਆਂ ਗੱਲਾਂ ਕਰਦੇ ਪਏ ਨੇ। ਪਰ ਸੰਗਤ, ਸ਼ੇਖ ਸੱਜਣ ਸੋਚਦਾ ਏ ਕਿ ਕੋਈ ਗੱਲ ਨਹੀਂ, ਅੱਧੀ ਕੁ ਰਾਤ ਤੋਂ ਬਾਅਦ ਜਿਹੜੀ ਨੀਂਦ ਹੈ ਨਾ, ਉਹ ਪੂਰਾ ਜ਼ੋਰ ਪਾਉਣ ਲੱਗ ਪੈਂਦੀ ਹੈ। ਥੋੜ੍ਹਾ ਸਮਾਂ ਹੋਰ ਹੈ, ਥੋੜ੍ਹੇ ਸਮੇਂ ਬਾਅਦ ਇਹਨਾਂ ਨੂੰ ਸੌਂ ਜਾਣਾ ਹੈ। ਅੱਧੀ ਰਾਤ ਹੋ ਗਈ, ਰਾਤ ਦੇ ਪਹਿਰ ਲੰਘ ਗਏ ਨੇ। ਇਧਰ ਅੰਮ੍ਰਿਤ ਵੇਲਾ ਆਰੰਭ ਹੋ ਗਿਆ ਹੈ। ਸੱਜਣ ਦੇ ਜਿੰਨੇ ਵੀ ਅਹਿਲਕਾਰ ਨੇ, ਸਾਰੇ ਸੌਂ ਗਏ ਨੇ। ਇਹ ਸੱਜਣ ਜਾਗਦਾ ਏ ਤੇ ਧੰਨ ਗੁਰੂ ਨਾਨਕ ਮਹਾਰਾਜ ਤੇ ਭਾਈ ਮਰਦਾਨਾ ਜਾਂਦੇ ਪਏ। ਕਹਿੰਦੇ ਅੰਮ੍ਰਿਤ ਵੇਲਾ ਆਰੰਭ ਹੋਇਆ ਏ। ਹਜ਼ੂਰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਮਰਦਾਨੇ ਨੂੰ ਕਿਹਾ, ਮਰਦਾਨਿਆ, ਹੁਣ ਸੁਣਨ ਵਾਲਾ ਵੀ ਆਪਣੀ ਅਵਸਥਾ ਦੇ ਵਿੱਚ ਆ ਗਿਆ ਏ। ਰਬਾਬ ਛੇੜ, ਉਸ ਭਟਕਦੇ ਹੋਏ ਮਨ ਨੂੰ ਸੱਜਣ ਕਰੀਏ, ਉਹਦੇ ਮਨ ਦੀ
ਕੇਤਿਆ ਗਲਤ ਨਹੀਂ ਵਿਚਾਰ, ਕੇਤੇ ਲੈਣਾ ਮੁਕਰ ਪਾਹੇ, ਕੇਤਿਆ ਦੂਖ ਦੂਖ ਸੰਵਾਰ,
ਕੀਤੇ ਗਲਤ ਨਹੀਂ ਵਿਚਾਰ, ਕੀਤੇ ਮੂਰਖ ਖਾਹੀ ਕਾਹੇ, ਤੇ ਨਾ ਕੋਈ ਦਾਵਾ, ਜੋ ਰਾਖ ਨ ਚੁਕੈ ਕੋਏ, ਸੋ ਜਾਣੇ ਜੇਤੀਆਂ ਸਭ ਹੁਕਮ
ਮਨ ਖਲਾਸੀ ਭਾਣੇ ਹੋਏ, ਜੇ ਕੋ ਖਾਇ ਗਿਆ ਕਰ ਪਾਏ, ਆਪੇ ਜਾਣੈ ਆਪੇ ਦੇ,
ਆਖੈ ਸਿਫਤ ਤੇਰੀ ਦੇ,
ਜਿਸਨੋ ਵਾਜੇ ਸਿਫਤ ਸਾਲਾਹ,
ਦਾਰੂ ਪਾਤਸ਼ਾਹੀ ਪਾਤਸ਼ਾਹ, ਮੁੱਲ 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 ਵਾਪਾਰ,
ਅਮਲ ਵਪਾਰੀ ਅਮੁੱਲ ਭੰਡਾਰ,
ਮੁੱਲ ਆਵਹਿ ਮੁੱਲ ਜਾਹੇ, ਅਮੁੱਲ ਧਰਮ ਮੁੱਲ ਦੀਵਾਨ, ਮੁੱਲ ਜੀਵ ਮੁੱਲ ਨਿਦਾਨ, ਮੁੱਲ ਬਿਨਾ ਕਹਿਣਾ ਜਾਏ, ਆਖੈ ਵਿਸ਼ਵਾਸ
ਅਮੁੱਲ ਪਾਇਆ ਮੁਲਾ ਸਮਾਹੇ, ਅਮੁੱਲ ਪੁੰਨ ਅਮੁੱਲ ਪਰਵਾਨ, ਅਮੁੱਲ ਕਰਮ ਅਮੁੱਲ ਪਰਵਾਨ, ਆਪ ਆਪ ਰਹੇ ਜਗ ਲਾਏ, ਆਖੈ ਪਰੇ ਕਰੇ ਵਖਿਆਣ, ਆਖੈ ਗੋਪੀ ਤੇ ਗੋਵਿੰਦ,
ਆਖੈ ਬਰਬਰ ਆਖੈ ਇੰਦਰ, ਆਖੈ ਇੰਦਰ ਆਖੈ ਚਿਤ,
ਆਖੈ ਕੀਤੇ ਕੀਤੇ ਤੁਧ, ਆਖੈ ਸੁਰਨ ਜਗ ਸੇ, ਕੇਤੇ ਕਹਿ ਕਹਿ ਹੁਕਮ ਜਾਹੇ, ਆਖ ਨ ਸਕੈ ਕੇ
ਆਖੈ ਦਾਨ ਆਖੈ ਦੇਹ, ਕੀਤੇ ਆਖੈ ਆਖਣ ਪਾਏ, ਕੀਤੇ ਕੀਤੇ ਹੋ ਕਰੇ, ਦੇਵ ਭਾਵੈ ਦੇਵ ਹੋਏ, ਏਕੋ ਆਖੈ ਕੋਈ ਨਿਗਾਹ,
ਨਾਨਕ ਜਾਣੈ ਸਾਚਾ ਸੋਏ। ਤਨ ਕੀਏ ਸਿਵ ਗਾਵਾਰਾ ਗਾਵਾਰ,
ਜੋ ਦਰ ਕੇਹਾ ਸੋ ਘਰ ਕੇਹਾ, ਵਾਜੇ ਨਾਦ ਏਕ ਦਾਤਾ, ਕੀਤੇ ਗਾ ਕੋਈ ਜੋ ਗਈਆਂ, ਗਾਵਾ ਤੁਮ ਕੌਣ ਕਾਣੀ ਮੈਂ ਸੰਤਰ, ਗਾਵਾ ਹੈ ਜਿੱਤ ਗੁਪਤ ਜਾਣੈ, ਗਾਵਾ ਹੈ ਇੰਦਰ ਪਰਮਾ ਦੇਵੀ, ਗਾਵਾ ਹੈ ਇੰਦਰ ਯਾਤਨ ਲਾਲੇ, ਗਾਵਾ ਸਿੱਧ ਸਮਾਧੀ ਅੰਦਰ, ਗਾਵਨ ਗੁਪਤ ਸੰਤ ਸੰਤੋਖੀ, ਗਾਵਨ ਪੰਚ ਬੜਾ ਰਤੀਦਰ, ਗਾਵਾ ਮੋਹਨਿਆ ਮਨਮੋਹਨ, ਗਾਵਨ ਰਤਨੋ ਮਾਹਿ ਤੇਰੇ, ਗਾਵਾ ਹੈ ਜੋਤ ਮਹਾਬਲ ਸੂਰਾ, ਗਾਵਾ ਕੰਨ ਮੰਡਲ ਵੜ ਮੰਡਾ, ਕਈ ਤੁਝੂ ਗਾਵਾ ਹੈ ਜੋ ਤਿਸ ਭਾਵਨ,
ਜਿਤ ਬੈ ਸਰਬ ਸਮਾਲੇ, ਕੇਤੇ ਵਾਵਣ ਹਾਰੇ, ਕੇਤੇ ਗਾਵਣ ਹਾਰੇ, ਗਾਵੈ ਰਾਜਾ ਧਰਮ ਦੁਆਰੇ, ਤੇਰੇ ਧਰਮ ਵਿਚਾਰੇ, ਚੌਹ ਸਵਾਰ ਸਵਾਰੇ, ਦੇਵਤਿਆਂ ਦੰਡਾਲੇ, ਗਾਵਨ ਸਾਧ ਵਿਚਾਰੇ, ਗਾਵਹਿ ਵੀਰ ਕਰਾਰੇ, ਜੁਗ ਜੁਗ ਵੇਦਾਂ ਨਾਲੇ, ਦੁਰਗਾ ਮੱਚ ਪਿਆਲੇ, ਅੜਸਠ ਤੀਰਥ ਨਾਲੇ, ਗਾਵਹਿ ਖਾਣੀ ਚਾਰੇ, ਕਰ ਕਰ ਰੱਖੇ ਧਾਰੇ, ਰਤੇ ਤੇਰੇ ਭਗਤ ਰਸਾਲੇ,
ਹੋਰ ਕਿਤੇ ਗਾਵਨ ਤੇ ਮੈਂ ਚਿਤ ਨ ਆਵਨ, ਸੋਈ ਸੋਈ ਸਦਾ ਸਚ ਸਾਹਿਬ, ਹੈ ਭੀ ਹੋਤੀ ਜਾਏ ਨਾ ਜਾਤੀ, ਰੰਗੀ ਰੰਗੀ ਭਾਤੀ ਕਰ ਕਰ ਜੋਤੀ, ਕਰ ਕਰ ਵੇਖਿਆ ਕੀਤਾ ਆਪਣਾ, ਜੋ ਵੀ ਭਾਵੈ ਸੋਈ ਕਰਤੀ, ਸੋ ਬਾਦਸ਼ਾਹ ਸਾਹ ਬਾਦ ਸਾਹਿਬ, ਸਦਾ ਸੰਤੋਖ ਸਰਬ ਪਾਚੋਲੀ, ਕੀਤਾ ਦਾਨ ਮਾਰੀ ਕਾਇਆ, ਆਏ ਬਾਤੀ ਗਲ ਜਮਾਤੀ, ਆਦੇਸ਼ ਜਾਇਆ ਰੇ, ਜਿਵੇ ਕੋਲੇ ਕਿਆ ਗਿਆ ਭੰਡਾਰ, ਆਪ ਰਾਜਾ ਕਿਥਾ ਗਿਆਨੀ, ਗੁਰੂ ਜੋ ਦੇ ਬਾਦਸ਼ਾਹ ਹੈ, ਆਦੇਸ਼ ਜਾਇਆ ਰੇ, ਜਿਵੇ ਕੋਲੇ ਤੇ ਮਾਈ ਜੁਗ ਲੈ, ਸੰਸਾਰੀ ਪੰਡਾ
ਨਾਨਕ ਕਿਆ ਵਿਚਾਰੇ, ਸਾਚਾ ਸਾਚੀ ਨਾਈ, ਰਚਨਾ ਦੇ ਰਚਾਈ, ਮਾਇਆ ਜਨੋ ਪਾਈ, ਜਿਤ ਦੀ ਵਡਿਆਈ, ਹੁਕਮ ਨਾ ਕਰਨਾ ਜਾਈ, ਨਾਨਕ ਰਹਿਣ ਰਜਾਈ, ਧਿਆਨ ਕੀ ਕਰੇ ਵਿਭੂਤ, ਡੰਡਾ ਪ੍ਰਤੀਤ, ਮਨ ਜੀਤੈ ਜਗ ਜੀਤ, ਆਦ ਅਨੀਲ ਨਾਦ ਅਨਾਹਦ, ਕਟੜ ਵਾਜੈ ਨਾਦ, ਰਿਤ ਗਾਵੈ ਸਾਧ, ਲੇਖੇ ਆਵਹਿ ਭਾਗ, ਆਦ ਅਨੀਲ ਨਾਦ ਅਨਾਹਦ, ਤਿੰਨ ਚੇਲੇ ਪਰਵਾਨ, ਇੱਕ ਰਾਏ ਦੀਵਾਨ।
ਭਾਵੈ।
ਸਤਿਨਾਮ, ਸਤਿਨਾਮ, ਸਤਿਨਾਮ ਜੀ। ਸਤਿਨਾਮ, ਸਤਿਨਾਮ
ਦੇਖਿਓ।
ਮੋਰ ਲੈ ਗਿਆ ਜਾਂ ਅੰਡੇ ਹੀ ਮਿਲਦੇ ਨੇ ਬੜਾ।
ਹਾਂਜੀ ਹਾਂਜੀ, ਬਣਾ।
ਆਪਣੇ ਧਿਆਨ ਲੱਗੇ ਰਹੋ ਨਾ, ਆਪਣੇ ਧਿਆਨ ਲੱਗੇ ਰਹੋ, ਸਿੱਧਾ ਨਾ ਵੇਖੋ।
ਉਹ ਪਾਣੀ ਦੀ ਪੈਪ ਲਿਆ ਕੇ। ਪੈਪ ਲਿਆ।